ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਦੇ ਮੌਸਮ ਦੀ, ਪਲੱਸ ਅਗਲੇ 72 ਘੰਟੇ ਯਾਨੀ ਕਿ 8, 9 ਤੇ 10 ਫਰਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ, ਇਹ ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਵੇਰ ਦੇ ਲਗਭਗ 10:30, 10:15 ਵੱਜਣ ਜਾ ਰਹੀ ਹੈ ਤੇ ਜੇਕਰ ਗੱਲ ਇਸ ਵੇਲੇ ਦੇ ਮੌਸਮ ਦੀ ਕਰੀਏ, 8 ਫਰਵਰੀ ਦਾ ਅੱਜ ਸਵੇਰ ਦਾ ਦਿਨ ਹੈ ਤੇ ਪੰਜਾਬ ਦੇ ਵਿੱਚ ਦੇਖ ਸਕਦੇ ਹਾਂ ਕਿ ਇਸ ਵੇਲੇ ਟੁੱਟਵੇਂ ਤੌਰ 'ਤੇ ਬੱਦਲਵਾਈ ਉੱਪਰਲੇ ਪੱਧਰ 'ਤੇ ਗੁਜ਼ਰ ਰਹੀ ਹੈ। 8-9 ਕਿਲੋਮੀਟਰ ਦੀ ਉਚਾਈ 'ਤੇ ਬੱਦਲ ਨੇ, ਕੋਈ ਬਹੁਤਾ ਮੌਸਮ 'ਤੇ ਪ੍ਰਭਾਵ ਨਹੀਂ ਪਾਉਣਗੇ ਇਹ। ਅੱਤ ਜਿਹੜੀ ਸਵੇਰ ਤੋਂ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਲੱਗ ਰਹੀ ਹੈ ਤੇ ਇਹ ਬੱਦਲਵਾਈ ਅੱਜ ਸਾਰਾ ਦਿਨ ਗੁਜ਼ਰਨ ਦੇ ਆਸਾਰ ਨੇ। ਅਗਲੇ 24 ਘੰਟਿਆਂ ਤੱਕ ਵੀ ਇਹ ਬੱਦਲਵਾਈ ਜਿਹੜੀ ਆ ਉੱਪਰਲੇ ਪੱਧਰ 'ਤੇ ਗੁਜ਼ਰਦੀ ਰਹਿਣੀ ਹੈ। ਕੋਈ ਮੀਂਹ ਵਾਲੇ ਪੱਖ ਤੋਂ ਇਹ ਬੱਦਲ ਬਹੁਤਾ ਪ੍ਰਭਾਵ ਪਾਉਂਦੇ ਨਜ਼ਰ ਨਹੀਂ ਆਉਣਗੇ ਤੇ ਮੌਸਮ ਲਗਭਗ ਸਾਫ਼ ਹੀ ਰਹੇਗਾ, ਧੁੱਪ ਬਹੁਤੇ ਖੇਤਰਾਂ ਦੇ ਵਿੱਚ ਲੱਗੇਗੀ। ਅੱਜ ਦਿਨਾਂ ਦੇ ਟੈਂਪਰੇਚਰ ਉਹੀ 24-25 ਦੇ ਆਸ-ਪਾਸ ਲੱਗ ਸਕਦੇ ਨੇ ਜੀ। ਕਿਤੇ ਕਿਤੇ ਮੈਕਸੀਮਮ ਟੈਂਪਰੇਚਰ ਹੈ ਜਿਹੜੇ 25 ਤੋਂ ਪਾਰ ਵੀ ਜਾ ਸਕਦੇ ਨੇ ਤੇ ਦਿਨ ਨਿੱਘ ਭਰੇ ਰਹਿਣਗੇ। ਅੱਜ ਦਾ ਦਿਨ ਵੀ ਤੇ ਆਉਂਦੇ ਦਿਨ ਵੀ, ਜਿਹੜੇ ਅਗਲੇ 2 ਦਿਨ ਨੇ, ਨਿੱਘ ਭਰੇ ਰਹਿਣ ਦੇ ਆਸਾਰ ਨੇ ਤੇ ਬਹੁਤੇ ਵੱਡੇ ਪੱਧਰ 'ਤੇ ਕੋਈ ਮੀਂਹ ਵਾਲਾ ਸਿਸਟਮ ਫਿਲਹਾਲ ਪ੍ਰਭਾਵਿਤ ਕਰਦਾ ਨਜ਼ਰ ਨਹੀਂ ਆਵੇਗਾ। ਤੇ ਜੇਕਰ ਮੌਸਮ ਵਿਭਾਗ ਦੀ ਵੀ ਤਾਜ਼ਾ ਰਿਪੋਰਟ ਦੇਖੀਏ, ਜੋ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ, 10 ਤਰੀਕ ਤੱਕ ਕੋਈ ਕਿਸੇ ਤਰ੍ਹਾਂ ਦੀ ਵਾਰਨਿੰਗ, ਕੋਈ ਕਿਸੇ ਤਰ੍ਹਾਂ ਦਾ ਅਲਰਟ ਨਹੀਂ ਤੇ ਮੌਸਮ ਲਗਭਗ ਹੁਣ ਸਾਫ਼ ਰਹਿਣ ਦੇ ਆਸਾਰ ਨੇ। ਇਹ ਬੱਦਲਵਾਈ ਜ਼ਰੂਰ ਗੁਜ਼ਰੇਗੀ, ਪਰ ਇਹਦੇ ਕੋਈ ਵੱਡੇ ਪੱਧਰ 'ਤੇ ਪ੍ਰਭਾਵ ਮੌਸਮ ਦੇ ਉੱਤੇ ਪਵੇ, ਇੱਦਾਂ ਦੀ ਬੱਦਲਵਾਈ ਨਹੀਂ ਹੈ ਤੇ ਫਿਲਹਾਲ ਕੋਈ ਕਿਸੇ ਤਰ੍ਹਾਂ ਅਲਰਟ ਜਾਰੀ ਨਹੀਂ ਕੀਤੇ ਗਏ। ਧੁੰਦ ਵਾਲੇ ਪੱਖ ਤੋਂ ਵੀ ਰਾਹਤ ਹੈ, ਕੋਹਰੇ ਵਾਲੇ ਪੱਖ ਤੋਂ ਵੀ ਰਾਹਤ ਹੈ ਤੇ ਧੁੰਦ ਦੇ ਹੁਣ ਬਹੁਤਾ ਪੈਣ ਦੇ ਆਸਾਰ ਨਹੀਂ ਹੈ। ਸਿਸਟਮ ਬੈਕ ਟੂ ਬੈਕ ਪਿੱਛੇ ਆਏ ਨੇ, ਜਿਹਦੇ ਕਰਕੇ ਠੰਡਕ ਰਾਤ ਦੀ ਉਸੇ ਤਰ੍ਹਾਂ ਬਰਕਰਾਰ ਹੈ ਤੇ ਦਿਨਾਂ ਦੇ ਵਿੱਚ ਥੋੜ੍ਹਾ ਬਹੁਤ ਜਿਹੜਾ ਨਿੱਘ ਹੈ ਉਹ ਮਿਲਣ ਦੇ ਆਸਾਰ ਰਹਿਣਗੇ। ਅਗਲੇ 72 ਘੰਟੇ ਸੂਰਜ ਚਮਕਦਾ ਰਹਿਣਾ ਤੇ ਮੀਂਹ ਵਾਲੇ ਪੱਖ ਤੋਂ ਕੋਈ ਅਪਡੇਟ ਨਹੀਂ ਹੈ ਜੀ। ਫਿਲਹਾਲ ਅਗਲੇ 72 ਘੰਟਿਆਂ ਤੱਕ ਮੌਸਮ ਜਿਉਂ ਦਾ ਤਿਉਂ ਬਣਿਆ ਰਹੇਗਾ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।